ਹੋਰ ਲੋਕੇਸ਼ਨ ਤੁਹਾਨੂੰ ਦਿਖਾਉਣੇ ਆਗੇ ਤੇ ਲੋਕੇਸ਼ਨ ਦਿਖਾਉਣੇ ਤੁਹਾਨੂੰ ਬਹੁਤ ਸੋਹਣੀ। ਆ ਗਿਆ ਜੀ, ਇਹਦਾ ਨਾਂ ਅਮਰ ਕਿਲਾ। ਬਹੁਤ ਜ਼ਿਆਦਾ ਵੱਡਾ ਆ ਐਂਟਰੀ ਗੇਟ ਆ ਗਿਆ ਤੇ ਹੋ ਉੱਥੋਂ ਤੱਕ ਲੰਬਾ ਹੈਗਾ ਇਹ। ਤੇ ਨਾਲ ਨਾਲ ਇਹਦੇ ਝੀਲ ਬਣੀ ਹੋਈ ਹੈ। ਬਾਹਰੋਂ ਦਿਖਾਉ, ਬਾਹਰੋਂ ਦਿਖਾਤਾ ਤੁਹਾਨੂੰ, ਹੁਣ ਅੰਦਰੋਂ ਦਿਖਾਉਣੇ। ਇੱਕ ਕਿਲਾ ਇੱਧਰ ਵੀ ਬਣਿਆ ਹੋਇਆ, ਸ਼ਾਇਦ ਮੇ ਵੀ ਇਹਦੇ 'ਚ ਨਾ ਜਾਇਆ ਜਾਵੇ, ਉੱਚਾ ਜ਼ਿਆਦਾ ਹੈ। ਉੱਧਰ ਵੀ ਕਿਲਾ ਹੈਗਾ। ਤੇ ਇੱਥੋਂ ਵਿਊ ਚੈੱਕ ਕਰੋ ਤੁਸੀਂ, ਨਾਲ ਝੀਲ ਤੇ ਉੱਤੇ ਕਿਲਾ। ਇਹਦਾ ਨਾਂ ਹੈਗਾ ਅਮਰ ਕਿਲਾ। ਵਿੱਚੋਂ ਦਿਖਾਉਣੇ ਹੁਣ ਤੁਹਾਨੂੰ ਸਾਰਾ ਕਿਲਾ, ਜੁੜੇ ਰਹੋ ਵੀਡੀਓ ਦੇ ਨਾਲ। ਇੱਥੋਂ ਲੋਕੇਸ਼ਨ ਚੈੱਕ ਕਰੋ ਤੁਸੀਂ, ਬਹੁਤ ਘੈਂਟ ਲੋਕੇਸ਼ਨ ਆ ਇਹ। ਸਾਰੀਆਂ ਵੈਸੇ ਲੋਕੇਸ਼ਨਾਂ ਹੈ ਨੇੜੇ ਨੇੜੇ, ਕੋਈ ਚਾਰ ਕਿਲੋਮੀਟਰ ਹੈ, ਕੋਈ ਪੰਜ ਕਿਲੋਮੀਟਰ ਹੈ, ਐ ਲੋਕੇਸ਼ਨ ਹੈ ਸਾਰੀਆਂ ਇਹ, ਕੋਈ ਵੀ ਜ਼ਿਆਦਾ ਦੂਰ ਨਹੀਂ ਗੀ, ਨੇੜੇ ਨੇੜੇ ਲੋਕੇਸ਼ਨ ਹੈ, ਇੱਕ ਸਾਈਡ 'ਤੇ ਹੀ ਹੈ ਸਾਰੀਆਂ। ਤੇ ਬਾਕੀ ਵੱਡਾ ਬਹੁਤ ਹੈ ਜੈਪੁਰ ਤਾਂ, ਘੱਟੋ ਘੱਟ ਚਾਰ ਪੰਜ ਦਿਨ ਲੱਗ ਜਾਣਗੇ ਸਾਰਾ ਘੁੰਮਣਾ ਹੋਵੇ ਤਾਂ, ਫਿਰ ਵੀ ਨਹੀਂ ਘੁੰਮਿਆ ਜਾਣਾ ਸਾਰਾ ਸ਼ਹਿਰ ਜੈਪੁਰ। ਲੋਕੇਸ਼ਨ ਚੈੱਕ ਕਰੋ, ਸਾਰੀ ਮਾਰਕੀਟ ਬਣੀ ਹੋਈ ਹੈ ਇੱਥੇ। ਤੇ ਕਿਲਾ ਬਾਕੀ ਤੁਹਾਨੂੰ ਅੰਦਰੋਂ ਦਿਖਾਉਣੇ ਆਗੇ। ਹੁਣ ਪਹੁੰਚ ਗਏ ਜੀ ਕਿਲਾ ਅਮਰ ਕਿਲੇ ਦੇ ਵਿੱਚ। ਅਮਰ ਕਿਲੇ ਦੇ ਵਿੱਚ ਪਹੁੰਚ ਗਏ। ਕਿਲਾ ਵੱਡਾ ਬਹੁਤ ਹੈ ਤੇ ਸਾਰੇ ਕਿਲਾ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਜਿੰਨੀ ਕੁ ਸਾਨੂੰ ਜਾਣਕਾਰੀ ਹੈ ਇਸ ਕਿਲੇ ਬਾਰੇ, ਉਨੀ ਕੁ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਜੇ ਤੁਸੀਂ ਜੈਪੁਰ ਆਉਣੇ ਆ ਤਾਂ ਇਹ ਸ਼ਹਿਰ ਤੋਂ ਦਸ ਕੁ ਕਿਲੋਮੀਟਰ ਸਾਈਡ 'ਤੇ ਹੈਗਾ। ਤਾਂ ਇਹ ਕਿਲਾ ਦੇਖੇ ਬਿਨਾਂ ਫਿਰ ਅਧੂਰਾ ਸਾਰਾ। ਇਹ ਕਿਲਾ ਜ਼ਰੂਰ ਦੇਖਿਓ, ਗਾਹਾਂ ਤੁਹਾਨੂੰ ਕਿਲਾ ਦਿਖਾਉਣੇ ਆ ਸਾਰਾ, ਤੇ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਲਾ ਉੱਚਾ ਬਹੁਤ ਹੈ ਇਹ, ਤਕਰੀਬਨ ਜਿਹੜੀ ਚੜ੍ਹਾਈ ਇਹਦੀ ਉਹ ਹੋਊਗੀ ਤਕਰੀਬਨ ਕਿਲੋ ਡੇਢ ਕਿਲੋਮੀਟਰ ਦੀ ਆਰਾਮ ਨਾਲ। ਪਰ ਚੜ੍ਹਾਈ ਵਧੀਆ ਹੈਗੀ ਤੇ ਸਿੱਧੀ ਖੜਾਈ ਨਹੀਂ ਹੈ, ਸਿੱਧੀ ਚੜ੍ਹਾਈ ਨਹੀਂ ਗੀ, ਸੌਖੀ ਹੈ ਚੜ੍ਹਾਈ। ਤੇ ਤਿੰਨ ਗੇਟ ਅਸੀਂ ਲੰਘੇ ਇਹ ਤੋਂ ਪਹਿਲਾਂ। ਤੇ ਇੱਥੇ ਕਹਿੰਦੇ ਵੀ ਹਾਥੀ ਵੀ ਹੁੰਦੇ ਹੈਗੇ, ਹਾਥੀ ਤੇ ਚੜ੍ਹ ਕੇ ਤੁਸੀਂ ਸਾਰਾ ਕਿਲ੍ਹਾ ਘੁੰਮ ਸਕਦੇ ਹੋ, ਪਰ ਹਾਥੀ ਤੇ ਰੁਪਈਏ ਜ਼ਿਆਦਾ ਲੱਗਦੇ ਆ, ਤਿੰਨ ਹਜ਼ਾਰ ਰੁਪਈਆ ਲੈਂਦੇ ਹੈਗੇ। ਤੇ ਵੈਸੇ ਇੰਨੇ ਕੋਈ ਜ਼ਿਆਦਾ ਚੜ੍ਹਾਈ ਨਹੀਂ, ਤੁਸੀਂ ਚੜ੍ਹ ਕੇ ਇੱਥੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਵਿਊ ਦਿਖਾਉਣੇ ਤਾਂ ਤੋਂ ਵਿਊ ਬਹੁਤ ਸੋਹਣਾ ਆਉਂਦਾ ਇੱਥੇ। ਹਜੇ ਬਹੁਤ ਉੱਚਾ ਪਿਆ ਕਿਲ੍ਹਾ। ਆ ਗਿਆ ਕਿਲ੍ਹੇ ਦਾ ਪੰਜਵਾਂ ਗੇਟ ਤੇ ਚੜ੍ਹਾਈ ਬਹੁਤ ਹੈ। ਚੜ੍ਹਾਈ ਸਾਨੂੰ ਉੱਥੋਂ ਲੱਗਿਆ ਕਿਤੇ ਥੋੜ੍ਹੀ ਹੈ, ਪਰ ਮੇ ਵੀ ਡੇਢ ਦੋ ਕਿਲੋਮੀਟਰ ਦੀ ਚੜ੍ਹਾਈ ਹੈ। ਤੇ ਹਜੇ ਪੰਜਵਾਂ ਗੇਟ ਆਇਆ, ਜਮਾਂ ਉੱਪਰ ਜਾਣਾ ਉੱਥੇ, ਤੇ ਬਹੁਤ ਜ਼ਿਆਦਾ ਚੜ੍ਹਾਈ ਚੜ੍ਹ ਕੇ ਆ ਗਏ। ਤਾਂ ਹਾਂ ਜਾ ਕੇ ਦਿਖਾਉਣੇ ਤੁਹਾਨੂੰ ਲੋਕੇਸ਼ਨ।
ਆ ਗਏ ਜਮਾਂ ਅਸੀਂ ਉੱਪਰ ਤੇ ਨੀਚੇ ਵਿਊ ਚੈੱਕ ਕਰੋ। ਆਹ ਲੇਕ ਆ ਗਈ ਤੇ ਆਹ ਪਾਰਕ ਆ ਗਿਆ। ਤੇ ਮੈਂ ਇੱਕ ਦੋ ਸ਼ਬਦ ਆਪਦੇ ਕਹੇ ਵਾਪਸ ਲੈਣਾ ਵੀ ਇਹਦੀ ਚੜ੍ਹਾਈ ਹੈ ਨਹੀਂ ਗੀ। ਚੜ੍ਹਾਈ ਬਈ ਇਹਦੀ ਬਹੁਤ ਹੈਗੀ। ਇਹ ਚੜ੍ਹਾਈ ਐਂ ਆਉਂਦੀ ਹੈਗੀ, ਐਂ ਕਰਕੇ ਐਂ ਜਾ ਕੇ ਇੱਧਰ ਇੱਧਰ ਦੀ ਹੋ ਕੇ ਐਂ ਹੋ ਕੇ, ਤੇ ਚੜ੍ਹਾਈ ਬਹੁਤ ਜ਼ਿਆਦਾ ਆ। ਆਹ ਸਾਰਾ ਕਿਲ੍ਹਾ ਰਹਿ ਗਿਆ ਜਮਾਂ, ਹੁਣ ਅਸੀਂ ਉੱਪਰ ਖੜ੍ਹੇ ਹੈਗੇ। ਇੱਦੋਂ ਉੱਪਰ ਹਵਾ ਸਭ ਤੋਂ ਉੱਚੀ ਲੋਕੇਸ਼ਨ ਹੈਗੀ ਤੇ ਵਿੱਚੋਂ ਦਿਖਾਉਣੇ ਆ ਤੁਹਾਨੂੰ ਜਿਹੜੀ ਜਿਹੜੀਆਂ ਚੀਜ਼ਾਂ ਬਣੀਆਂ ਇਹਦੇ। ਇਹ ਸੀਗਾ ਸਾਰਾ ਬਾਹਰ ਦਾ ਵਿਊ। ਵਿਊ ਬਹੁਤ ਸੋਹਣਾ ਇੱਥੋਂ ਦਾ। ਆਹ ਉਦੋਂ ਦੇ ਜ਼ਮਾਨੇ ਦੀ ਭੱਠੀ ਹੈ, ਇੱਥੇ ਭੱਠੀ ਹੁੰਦੀ ਸੀਗੀ, ਇੱਥੇ ਲੱਕੜਾਂ ਲਾਈਆਂ ਜਾਂਦੀਆਂ ਸੀਗੀਆਂ ਤੇ ਉੱਪਰੋਂ ਪਾਣੀ ਗਰਮ ਹੁੰਦਾ ਸੀਗਾ ਇਹਦੇ 'ਚ। ਆਹ ਦੇਖੋ, ਇਹ ਆ ਗਿਆ ਜੀ ਇੱਥੇ ਤੋਪਖਾਨਾ। ਇੱਥੇ ਤੋਪਾਂ ਬਣਦੀਆਂ ਸੀਗੀਆਂ, ਆਹ ਜਗ੍ਹਾ ਉੱਪਰ ਤੋਪਾਂ ਬਣਦੀਆਂ ਹੁੰਦੀਆਂ ਸੀਗੀਆਂ। ਦੇਖ ਸਕਦੇ ਤੁਸੀਂ, ਸਾਰਾ ਬੰਦ ਕਰ ਰੱਖਿਆ। ਇਹ ਇੱਥੇ ਤੋਪਾਂ ਬਣਦੀਆਂ ਸੀਗੀਆਂ। ਤੇ ਆਹ ਵਿਊ ਚੈੱਕ ਕਰੋ ਇੱਥੋਂ ਬਾਹਰ ਦਾ। ਮਹਿਲ ਦੇ ਵਿੱਚ ਉਸ ਟਾਈਮ ਦੇ ਪੱਖੇ ਹੈਗੇ। ਆਹ ਹੋਰ ਟਾਈਪ ਦਾ ਪੱਖਾ, ਆਹ ਥੋੜ੍ਹਾ ਹੋਰ ਟਾਈਪ ਦਾ ਪੱਖਾ, ਜਿੱਦਾਂ ਹੁਣ ਅੱਜ ਕੱਲ੍ਹ ਕੂਲਰ ਆਉਂਦੇ ਹੈਗੇ, ਉਸ ਟਾਈਮ ਦੇ ਵਿੱਚ ਵੀ ਇੰਨੀ ਤਕਨੀਕ ਸੀਗੀ। ਆਹ ਦੇਖੋ ਕੂਲਰ ਵਗੈਰਾ ਬਣਾਏ ਹੋਏ ਹੈ, ਆਹ ਵੀ ਬਣਾਇਆ ਹੋਇਆ ਕੂਲਰ ਹੀ ਇਹ ਵੀ। ਆਹ ਦੇਖੋ ਵਿੱਚੋਂ ਪੱਖਾ। ਤੇ ਆਹ ਪਤਾ ਨਹੀਂ ਕੀ ਚੀਜ਼ ਹੈਗੀ, ਸ਼ਾਇਦ ਰਾਜੇ ਦੇ ਬਹਿਣ ਨੂੰ ਕਿਤੇ ਲੈ ਕੇ ਜਾਂਦੇ ਸੀ ਜਾਂ ਰਾਜੇ ਦਾ ਤਖਤ ਹੋ ਸਕਦਾ ਹੈ। ਤੇ ਆਹ ਪੁਰਾਣੇ ਨਗਾਰੇ ਲੱਗਦੇ ਆ। ਆਹ ਉੱਪਰ ਸਾਰਾ ਤਾਂ ਟੁੱਟਿਆ ਪਿਆ, ਚੰਮ ਲੱਗਿਆ ਹੋਇਆ ਨਾ। ਇਹ ਪੁਰਾਣੇ ਨਗਾਰੇ ਹੈਗੇ, ਜਦੋਂ ਕਿਤੇ ਲੜਾਈ ਵਗੈਰਾ ਦਾ ਐਲਾਨ ਹੁੰਦਾ ਸੀਗਾ ਤਾਂ ਨਗਾਰੇ ਵਜਾ ਕੇ ਐਲਾਨ ਹੁੰਦਾ ਸੀਗਾ। ਇਹ ਨਗਾਰੇ ਆ ਪੁਰਾਣੇ। ਇਹ ਕਿਲ੍ਹਾ ਬਣਿਆ ਸੀਗਾ ਪੰਦਰਾਂ ਸੌ ਉਨਾਨਵੇਂ ਦੇ ਵਿੱਚ, ਰਾਜਾ ਮਾਨ ਸਿੰਘ ਦਾ ਕਿਲ੍ਹਾ ਇਹ। ਤੇ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਤੋਪ ਹੈ ਉਹ ਵੀ ਇੱਥੇ ਹੈਗੀ। ਉਹ ਤੋਪ ਨੂੰ ਕਹਿੰਦੇ ਜਿਹੜੇ ਚਲਾਉਣ ਵਾਲੇ ਸੀਗੇ, ਜਦੋਂ ਉਹ ਚਲਾਈ ਗਈ ਸੀਗੀ, ਉਹ ਲਾਈਫ ਦੇ ਵਿੱਚ ਇੱਕ ਹੀ ਵਾਰ ਚਲਾਈ ਗਈ ਸੀ। ਜਦੋਂ ਇੱਕ ਵਾਰੀ ਪਹਿਲੀ ਵਾਰ ਚਲਾਈ ਗਈ ਤਾਂ ਜਿਹੜੇ ਉਹ ਚਲਾਉਣ ਵਾਲੇ ਸੀ ਤਾਂ ਉਹਨਾਂ ਦੇ ਕੰਨਾਂ ਦੇ ਪਰਦੇ ਪਾੜ ਗਏ ਸੀ, ਇੰਨੀ ਕੁ ਜ਼ਿਆਦਾ ਖਤਰਨਾਕ ਤੋਪ ਸੀਗੀ ਉਹ। ਤੇ ਇੱਥੇ ਪਈ ਆ, ਤੁਹਾਨੂੰ ਤੋਪ ਦਿਖਾਉਣੇ ਆ, ਦੁਨੀਆ ਦੀ ਸਭ ਤੋਂ ਵੱਡੀ ਤੋਪ। ਇਹ ਅੰਦਰ ਮਿਊਜ਼ੀਅਮ ਆ ਗਿਆ ਤੇ ਆਹ ਖੜਾ ਜਿਹਦੇ ਤੋਪ ਧਰਦੇ ਹੁੰਦੇ ਸੀ ਤੇ ਉਹ ਪਿਸਤੌਲ ਦੇਖੋ ਉਸ ਟਾਈਮ ਦੇ।
ਇਹੋ ਜਿਹੇ ਪਿਸਤੌਲ ਸ਼ਾਇਦ ਉਸ ਟਾਈਮ ਦੇ ਆਪਾਂ ਕਿਤੇ ਨਹੀਂ ਦੇਖੇ, ਮੈਂ ਪਹਿਲੀ ਵਾਰ ਦੇਖ ਰਿਹਾ ਇਹੋ ਜਿਹੇ ਪਿਸਤੌਲ। ਤੇ ਆਹ ਨਿੱਕੇ ਨਿੱਕੀਆਂ ਤੋਪਾਂ ਆ ਗਈਆਂ। ਆਹ ਸਾਰਾ ਮਿਊਜ਼ੀਅਮ ਹੈ, ਉਹ ਉੱਥੋਂ ਤੱਕ, ਉਹ ਪਰੇ ਤੋਪ ਖੜ੍ਹੀ ਹੈ। ਤੇ ਆਹ ਸ਼ਾਇਦ ਵਜਾਉਣ ਵਾਲਾ ਹੁੰਦਾ ਉਹ ਕੀ, ਉਹਦਾ ਨਾਂ ਨਹੀਂ ਪਤਾ ਮੈਨੂੰ। ਇੱਕ ਤੋਪ ਖੜ੍ਹੀ ਤੇ ਸਾਰਾ ਮਿਊਜ਼ੀਅਮ ਆ। ਤੁਸੀਂ ਆਓ ਤਾਂ ਇੱਥੇ ਆਹ ਕਿਲ੍ਹੇ 'ਚ ਮਿਊਜ਼ੀਅਮ ਜ਼ਰੂਰ ਦੇਖੋ। ਬਟ ਇਹਦੀ ਆਹ ਆਉਣ ਦੀ ਡੇਢ ਸੌ ਰੁਪਈਆ ਟਿਕਟ ਹੈ। ਥੱਲੇ ਤੁਹਾਨੂੰ ਲੈਂਦੇ ਨੇ ਟਿਕਟ, ਜਦੋਂ ਤੁਸੀਂ ਉੱਪਰ ਆ ਜਾਂਦੇ ਹੋ ਤਾਂ ਇਹਦੀ ਡੇਢ ਸੌ ਰੁਪਈਆ ਟਿਕਟ ਹੈਗੀ ਅਤੇ ਲੈਂਦੇ ਵੀ ਕੈਸ਼ ਹੈ। ਤਾਂ ਤੁਸੀਂ ਜਦੋਂ ਆਓ ਇੱਥੇ ਤਾਂ ਨਾਲ ਕੈਸ਼ ਜ਼ਰੂਰ ਲੈ ਕੇ ਆਇਓ। ਇਹ ਆ ਗਈ ਜੀ ਦੁਨੀਆ ਦੀ ਸਭ ਤੋਂ ਵੱਡੀ ਤੋਪ, ਦੇਖ ਸਕਦੇ ਹੋ। ਇਹ ਤੋਪ ਚਲਾਈ ਸੀ ਕਹਿੰਦੇ, ਅਤੇ ਲਾਈਫ ਦੇ ਵਿੱਚ ਇਹ ਇੱਕ ਵਾਰੀ ਚਲਾਈ ਗਈ ਸੀਗੀ, ਅਤੇ ਜਿਹੜੇ ਆਦਮੀਆਂ ਨੇ ਇਹ ਚਲਾਈ ਸੀ ਉਹਨਾਂ ਦੇ ਕਹਿੰਦੇ ਕੰਨ ਦੇ ਪਰਦੇ ਪਾੜ ਗਏ ਸੀ। ਆਹ ਸੀਗੀ ਜੀ ਉਹ ਤੋਪ, ਜਦੋਂ ਚਲਾਈ ਸੀ ਕਹਿੰਦੇ ਦੋ ਬੰਦਿਆਂ ਦੇ ਕੰਨਾਂ ਦੇ ਪਰਦੇ ਪਾੜਤੇ ਸੀਗੇ ਜਿਹੜੇ ਇਹਨੂੰ ਚਲਾਉਂਦੇ ਸੀਗੇ। ਆਹ ਰੋਡ ਨਖੱਤਰ ਦੇ ਟਾਇਰ ਦੇਖੋ ਕਿੱਡੇ ਕਿੱਡੇ ਇਹਦੇ। ਆਹ ਉੱਪਰ ਵਾਲੀ ਤੋਪ ਹੈ, ਟਾਇਰ ਦੇਖੋ ਇਹਦੇ ਕਿੱਡੇ ਕਿੱਡੇ, ਦੂਰੋਂ ਹੋ ਕੇ ਦਿਖਾਉਣੇ। ਘੱਟੋ ਘੱਟ ਇਹ ਦਸ ਫੁੱਟ ਉੱਚੇ ਟਾਇਰ ਹੋਣਗੇ। ਇਹ ਦੁਨੀਆ ਦੀ ਸਭ ਤੋਂ ਵੱਡੀ ਤੋਪ। ਇੱਥੋਂ ਦਿਖਦਾ ਜੀ ਬਾਹਰ ਦਾ ਵਿਊ। ਆਹ ਸਾਰੀਆਂ ਟਾਕੀਆਂ ਲੱਗੀਆਂ ਹੋਈਆਂ ਨੇ, ਹਜੇ ਵੀ ਉਵੇਂ ਜਿਹਾ ਟਾਕੀਆਂ ਲੱਗੀਆਂ ਹੋਈਆਂ। ਵਿਊ ਚੈੱਕ ਕਰੋ ਤੁਸੀਂ ਬਾਹਰ ਵਾਲਾ ਇੱਥੋਂ ਖੜ੍ਹ ਕੇ, ਜਦੋਂ ਉਸ ਟਾਈਮ ਦੇ ਵਿੱਚ ਇੱਥੋਂ ਝਾਕਦੇ ਹੋਣਗੇ। ਤੇ ਆਹ ਟਾਕੀਆਂ ਵੀ ਉਸ ਸਮੇਂ ਦੀਆਂ ਹਜੇ ਤੱਕ, ਵਿੱਚ ਲੱਕੜ ਹੈ, ਉੱਪਰ ਲੋਹਾ ਚੜ੍ਹਿਆ ਹੋਇਆ ਹੈਗਾ। ਦੋਨੋਂ ਸਾਈਡ ਮਿਊਜ਼ੀਅਮ ਬਣਿਆ ਹੋਇਆ ਤੇ ਮੈਂ ਸਾਰੀ ਹਿਸਟਰੀ ਦੱਸੀ ਹੋਈ ਹੈ। ਇੰਨਾ ਤਾਂ ਆਪਣੇ ਕੋਲ ਟਾਈਮ ਹੈ ਨਹੀਂ ਵੀ ਇੰਨੀ ਹਿਸਟਰੀ ਜਾਣ ਸਕੀਏ, ਤੇ ਤੁਹਾਨੂੰ ਕਿਲ੍ਹਾ ਦਿਖਾ ਦਿੰਦੇ ਹਾਂ ਮੋਟਾ ਮੋਟਾ। ਹਾਂ, ਸਾਰੀਆਂ ਪੁਰਾਣੀਆਂ ਫੋਟੋਆਂ।
ਆਹ ਮੈਡਲ ਆ ਗਏ ਉਸ ਟਾਈਮ ਦੇ। ਆਹ ਮੈਡਲ ਆ ਗਏ ਸਾਰੇ।
ਆਹ ਮੈਡਲ ਆ ਗਏ,
ਆਹ ਉਹਨਾਂ ਜਿਹਨਾਂ ਜਿੱਤੇ ਸੀ ਉਹਨਾਂ ਦੇ ਮੈਡਲ ਆ ਗਏ।
ਹਾਂ
ਇੱਧਰ ਵਰਦੀ ਆ ਗਈ, ਡਰੈਸ ਆ ਗਈ, ਤੇ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਨੇ ਵਰਦੀ।
ਮੈਡਲ ਨੇ। ਆਹ ਸਾਰੇ ਉਹਨਾਂ ਦੀ ਡਰੈਸ ਆਈ ਰਾਜੇ ਮਹਾਰਾਜਿਆਂ ਦੀ। ਆਹ ਸ਼ਾਇਦ ਮੇ ਬੀ ਦੇਖ ਕੇ ਲੱਗਦਾ ਵੀ ਅੰਗਰੇਜ਼ਾਂ ਦੀ ਹੋ ਸਕਦੀ ਹੈਗੀ, ਬਟ ਆਹ ਤਾਂ ਰਾਜੇ ਮਹਾਰਾਜਿਆਂ ਦੀ ਡਰੈਸ ਆ। ਵਿਊ ਦੇਖੋ ਤੁਸੀਂ, ਵਿਊ ਬਹੁਤ ਸੋਹਣਾ ਇੱਥੋਂ। ਇੱਧਰ ਆ ਗਿਆ ਕਿਲ੍ਹਾ, ਆਹ ਗੇਟ ਆ ਗਿਆ ਉੱਪਰ ਜਾਣ ਨੂੰ। ਆਹ ਆ ਗਿਆ ਜੀ ਕਿਲੇ ਦਾ ਜਮਾਂ ਵਿਚਾਲੇ ਸੈਂਟਰ, ਇੱਧਰੋਂ ਐਂਟਰ ਹੋਏ ਹੈਗੇ ਤੇ ਸਾਰਾ ਕਿਲ੍ਹਾ ਤੁਹਾਨੂੰ ਵਿੱਚੋਂ ਦਿਖਾਉਣੇ ਹੈਗੇ। ਆਹ ਵਿਊ ਆ, ਅੰਦਰੋਂ ਸਾਰਾ ਕਿਲ੍ਹਾ ਦਿਖਾਉਣਾ ਤੁਹਾਨੂੰ। ਗਿਆ ਜੀ ਮਹਿਲ ਆ ਗਿਆ ਜੀ ਅੰਦਰੋਂ। ਜਦੋਂ ਕੋਈ ਸਭਾ ਹੁੰਦੀ ਸੀਗੀ, ਕਹਿੰਦੇ ਇੱਥੇ ਇਕੱਠੇ ਕੀਤੇ ਜਾਂਦੇ ਸਾਰੇ ਜਣੇ, ਤੇ ਇੱਥੇ ਆ ਕੇ ਰਾਜਾ ਜਿਹੜਾ ਨਵੇੜੇ ਕਰਦਾ ਸੀਗਾ। ਬਹੁਤ ਸੋਹਣਾ ਵਿਊ ਆ ਉੱਪਰੋਂ। ਨੌਲੇਜ ਸਾਨੂੰ ਇੰਨੀ ਹੈ ਨਹੀਂ ਇਸ ਕਿਲ੍ਹੇ ਦੇ ਬਾਰੇ, ਬਟ ਖੂਬਸੂਰਤੀ ਦੇਖੋ ਤੁਸੀਂ ਕਿੰਨੀ ਘੈਂਟ ਡਿਜ਼ਾਈਨਿੰਗ ਬਣਾਈ ਆ ਉਸ ਟਾਈਮ ਦੇ ਵਿੱਚ। ਕਹਿੰਦੇ ਵੀ ਇਸ ਕਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਐ ਖੁੱਲ੍ਹੇ ਚਾਰ ਨੇਗੇ। ਆਹ ਹਵਾ ਮਹਿਲ ਵਾਂਗੂ ਬਣਾਇਆ ਹੈਗਾ, ਉੱਦਾਂ ਹੀ ਸਟਰਕਚਰ ਆ। ਇਹਦੇ ਵਿੱਚ ਚਾਰ ਬਣਾਏ ਗਏ ਆ ਤੇ ਜਮਾਂ ਆਖਰੀ ਵਾਲਾ ਉੱਥੇ ਰਾਜਾ ਬਹਿੰਦਾ ਹੁੰਦਾ ਸੀਗਾ। ਆਹ ਕਲਾਕਾਰੀ ਦੇਖੋ ਜਿਹੜੀ ਕੀਤੀ ਹੈ। ਇਹ ਕਹਿੰਦੇ ਵੀ ਜਦੋਂ ਮੀਂਹ ਪੈ ਜਾਂਦਾ ਹੈਗਾ ਤਾਂ ਉਨੀ ਹੀ ਜ਼ਿਆਦਾ ਖੂਬਸੂਰਤ ਬਣ ਜਾਂਦੀ ਹੈ ਜਿੰਨੀ ਉਸ ਟਾਈਮ ਦੇ ਵਿੱਚ ਸੀ। ਹੁਣ ਰੇਤਾ ਪਿਆ ਪਿਆ ਥੋੜ੍ਹੀ ਧੁੰਦਲੀ ਜਿਹੀ ਹੋਈ ਪਈ ਹੈ। ਕਹਿੰਦੇ ਰੰਗ ਜਮਾਂ ਸੇਮ ਉੱਦਾਂ ਦੀ ਨਿਕਲ ਆਉਂਦਾ ਜਿੱਦਾਂ ਬਣਾਉਣ ਵੇਲੇ ਸੀ। ਤੇ ਅੱਗੇ ਦਾ ਵਿਊ ਦਿਖਾਉਣੇ ਤੁਹਾਨੂੰ। ਆਹ ਆ ਗਿਆ ਜੀ ਕਿਲ੍ਹੇ ਦਾ ਦੂਜਾ, ਜਾਂ ਪੰਜਾਬੀ ਵਿੱਚ ਕਹਿ ਦਈਏ ਵਿਹੜਾ। ਇਹਦੇ 'ਚ ਚਾਰ ਨੇ ਇਸ ਤਰ੍ਹਾਂ ਦੇ, ਦੂਜਾ ਹੈਗਾ ਤੇ ਉਹ ਦਿਖਾਉਣੇ ਹੈਗਾ, ਉਹਦੇ ਵਿੱਚ ਸਾਰੇ ਸ਼ੀਸ਼ਾ ਲੱਗਿਆ ਹੋਇਆ ਹੈਗਾ। ਆਹ ਦੇਖੋ ਇਹਦੇ 'ਚ ਪੇਂਟਿੰਗ ਕੀਤੀ ਹੋਈ, ਸਾਰਾ ਇਹ ਮਾਰਬਲ ਲੱਗਿਆ ਹੋਇਆ ਹੈਗਾ। ਦੇਖੋ ਸਾਰੇ ਜਾਂ ਬਰੀਕੀ ਨਾਲ ਪੇਂਟਿੰਗ ਕੀਤੀ ਗਈ ਹੈ। ਤੇ ਵਿੱਚ ਉਹਦੇ ਕਲਰ ਦੇਖੋ ਕਿਸ ਤਰ੍ਹਾਂ ਭਰਿਆ। ਆਹ ਵਿਚਾਲੇ ਹੁਣ ਪਾਰਕ ਲਾਤਾ, ਦੇਖੋ ਕਿੰਨੇ ਜ਼ਿਆਦਾ ਸੋਹਣਾ। ਉਹ ਤੁਹਾਨੂੰ ਸਾਹਮਣੇ ਵਿਊ ਦਿਖਾਉਣੇ ਹੈਗੇ। ਇਹ ਆ ਗਿਆ ਜੀ ਸ਼ੀਸ਼ ਮਹਿਲ, ਸਾਰੇ ਦੇ ਸ਼ੀਸ਼ੇ ਲੱਗੇ ਹੋਏ ਹੈਗੇ, ਸ਼ੀਸ਼ੇ ਲੱਗੇ ਹੋਏ ਸਾਰੇ ਦੇ। ਉੱਪਰ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ। ਆ ਨੀਚੇ ਤੁਸੀਂ ਦੇਖ ਸਕਦੇ ਹੋ ਸਾਰੇ ਸ਼ੀਸ਼ੇ ਲੱਗੇ ਹੋਏ ਹੈਗੇ। ਉੱਪਰ ਦਾ ਡਿਜ਼ਾਈਨ ਦੇਖੋ ਤੁਸੀਂ ਤੇ ਆਹ ਬਾਹਰ ਦਾ ਡਿਜ਼ਾਈਨ, ਸਾਰੇ ਦੇ ਸ਼ੀਸ਼ਾ ਲੱਗਿਆ ਹੋਇਆ, ਸ਼ੀਸ਼ਾ ਤੇ ਮਾਰਬਲ ਲੱਗਿਆ ਹੋਇਆ ਹੈਗਾ। ਪਿੱਛੋਂ ਦੇਖੋ ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਸ਼ਾਇਦ ਤੁਹਾਨੂੰ ਆਹ ਨਾ ਦਿਖਦੇ ਹੋਣ, ਪਰ ਇੱਦਾਂ ਚੱਲੀ ਜਾਂਦੇ ਜਿਵੇਂ ਵਿੱਚ ਲਾਈਟ ਲਾਈ ਹੁੰਦੀ ਹੈ, ਪਰ ਇਹਦੇ ਵਿੱਚ ਕੋਈ ਲਾਈਟ ਨਹੀਂ ਗੀ। ਇਹ ਆਪਦੇ ਸ਼ੀਸ਼ਿਆਂ ਦੀ ਰਿਫਲੈਕਟ ਹੋ ਕੇ ਜਿਹੜੀ ਚਾਨਣ ਉਹ ਜਗਦਾ ਹੈਗਾ, ਵੀਡੀਓ ਦੇ ਵਿੱਚ ਨਹੀਂ ਦਿਖ ਰਿਹਾ। ਆਹ ਆ ਗਿਆ ਜੀ ਤੀਜਾ ਵਿਹੜਾ, ਪੰਜਾਬੀ ਦੇ ਵਿੱਚ ਕਹਿਣਾ ਨੂੰ। ਇਹਦੇ ਚਾਰ ਵਿਹੜੇ ਹੈਗੇ, ਇੱਕ ਵਿਹੜਾ ਤਾਂ ਹੋਰ ਹੈਗਾ। ਉੱਪਰ ਜਾ ਕੇ ਦਿਖਾਉਣੇ ਆ ਵਿਊ ਬਾਕੀ। ਗਿਆ ਜੀ ਵਾਟਰ ਟੈਂਕ, ਇਹ ਨੀਚੇ ਬਣਾਇਆ ਹੋਇਆ ਹੈਗਾ ਧਰਤੀ ਦੇ। ਤੇ ਇਹਦੇ 'ਚ ਕਹਿੰਦੇ ਵੀ ਮਾਨ ਸਿੰਘ ਕੋਲੇ ਇੰਨਾ ਜ਼ਿਆਦਾ ਸੋਨਾ ਸੀਗਾ, ਥੱਲੇ ਪਾਣੀ ਸੀਗਾ ਤੇ ਉੱਪਰ ਉਹਨੇ ਬਣਾ ਕੇ ਸੋਨਾ ਰੱਖਿਆ ਸੀ। ਤੇ ਜਦੋਂ ਸੋਨਾ ਕੱਢਿਆ ਸੀ ਕਹਿੰਦੇ, ਤੇ ਇਹਦੇ 'ਚੋਂ ਤਿੰਨ ਖਾਉਣੀ ਆ ਸੌਰੀ ਪੰਜ ਸੱਤ ਟਰੱਕ ਜਿਹੜੇ ਸੋਨੇ ਦੇ ਭਰ ਗਏ ਸੀ, ਇੰਨਾ ਜ਼ਿਆਦਾ ਸੋਨਾ ਸੀਗਾ।
ਸੱਤ
ਇਹ ਨੀਚੇ ਧਰਤੀ 'ਤੇ ਬਣਿਆ ਹੋਇਆ ਆ, ਸਾਰੀਆਂ ਜਾਂਦੀਆਂ। ਉਹ ਐਂਟਰੀ ਗੇਟ ਹੈਗਾ ਉੱਥੋਂ ਦੇਖ ਸਕਦੇ ਤੁਸੀਂ। ਤੇ ਇੰਨਾ ਜ਼ਿਆਦਾ ਸੋਨਾ ਕਹਿੰਦੇ ਇਹ 'ਚੋਂ ਨਿਕਲਿਆ ਸੀਗਾ ਇੱਕ ਪਾਸੇ।
ਪੰਜ ਪੰਜ ਦਰਵਾਜ਼ੇ, ਉਹ ਦਰਵਾਜ਼ੇ ਨੇ।
ਹਾਂ, ਇੱਥੋਂ ਦੇਖੋ ਪਾਰਕ ਦਾ ਵਿਊ ਕਿੰਨਾ ਜ਼ਿਆਦਾ ਸੋਹਣਾ ਆਉਂਦਾ ਹੈਗਾ। ਇੱਕ ਹੋ ਇਕੱਲਾ ਰਸਤਾ ਬਣਾਇਆ ਹੋਇਆ, ਕਿਲ੍ਹਾ ਤਾਂ ਹੈ ਨਹੀਂਗਾ, ਸ਼ਾਇਦ ਰਖਵਾਲੀ ਖਾਤਰ ਬਣਾਇਆ ਹੋਵੇ ਇਹ ਵੀ। ਤੇ ਇਹ ਹੈ ਜੀ ਕਿਲ੍ਹਾ। ਤੇ ਕਹਿੰਦੇ ਉਸ ਟਾਈਮ ਦੇ ਵਿੱਚ ਰਾਣੀਆਂ ਹੁੰਦੀਆਂ ਸੀਗੀਆਂ, ਜਦੋਂ ਰਾਜਾ ਜੰਗ ਜਿੱਤ ਕੇ ਆਉਂਦਾ ਤਾਂ ਇੱਥੋਂ ਦੀ ਜਿਹੜੇ ਫੁੱਲ ਸਿੱਟੇ ਜਾਂਦੇ ਸੀਗੇ।